ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ, ਸਾਰੇ ਜਣੇ ਠੀਕ ਠਾਕ ਹੋਵੋਗੇ ਜੀ। ਤੇ ਸਾਡਾ ਅੱਜ ਹੋ ਗਿਆ ਸੀ ਛੋਟਾ ਹਾਥੀ ਖਰਾਬ ਤੇ ਮਿਸਤਰੀ ਕੋਲ ਚੱਲੇ ਸੀ। ਜੱਗੀ, ਕਿਵੇਂ ਹੋ ਗਿਆ ਸੀ ਖਰਾਬ?
ਓ ਯਾਰ, ਸਾਡਾ ਛੋਟਾ ਹਾਥੀ ਅੱਜ ਹੋ ਗਿਆ ਖਰਾਬ। ਅਸਲ ਦੇ ਵਿੱਚ ਉਹਦੀ ਪਹਿਲਾਂ ਸਰਵਿਸ ਕਰਵਾਈ ਹੋਈ ਸੀਗੀ ਤੇ ਨਾ ਉਹਦੀ ਗੇਅਰ ਵਾਲੀ ਤਾਰ ਟੁੱਟ ਗਈ।
ਅੱਛਾ। ਓਕੇ।
ਹਾਂ, ਉਹਦੀ ਗੇਅਰ ਵਾਲੀ ਤਾਰ ਟੁੱਟ ਗਈ ਸਵੇਰੇ, ਬਹੁਤ ਹੈਰਾਨਗਿਰੀ ਹੋਈ ਯਾਰ।
ਓਕੇ ਓਕੇ ਓਕੇ
ਹਾਂ, ਹੁਣ ਦੇਖਦੇ ਆਂ, ਛੱਡ ਕੇ ਆਏ ਆਂ ਬਸੀ।
ਇਹ ਮਤਲਬ ਹੋ ਜਾਊਗਾ ਅੱਜ ਤਾਂ ਠੀਕ ਆ?
ਹਾਂ, ਅੱਜ ਠੀਕ ਤਾਂ ਵੈਸੇ ਹੋਣਾ ਚਾਹੀਦਾ।
ਮੈਂ ਤਾਰ ਮਿਲ ਗਈ ਆਪਾਂ ਨੂੰ?
ਤੇ ਹਾਂ, ਅਜੇ ਤਾਰ ਨਹੀਂ ਮਿਲੀ ਹੈਗੀ। ਗੇਅਰ ਵਾਲੀ ਜਿਹੜੀ ਤਾਰ ਟੁੱਟੀ ਹੋਈ ਆ, ਉਹ ਕਹਿੰਦੇ ਵੀ ਤਾਰ ਪਹਿਲਾਂ ਖੋਲ ਕੇ ਲੈ ਕੇ ਆਓ, ਵੀ ਜਾਂ ਤਾਂ ਉਹ ਇੱਥੋਂ ਮਿਲੂਗੀ ਜਾਂ ਖੰਨੇ ਤੋਂ ਮਿਲੂਗੀ।
ਹਾਂ। ਅੱਛਾ ਜੀ। ਓਕੇ, ਮਤਲਬ ਆਪਾਂ ਉਰੇ ਉਹ ਬਸੀ ਤੋਂ ਨਹੀਂ ਮਿਲਣੀ ਆਪਾਂ ਨੂੰ ਤਾਰ?
ਹਾਂ, ਉਰੇ ਤੋਂ ਮਿਲ ਨਹੀਂ ਰਹੀ। ਨਾਲੇ ਸਾਲਾ ਮਿਸਤਰੀਆਂ ਨੂੰ ਦੇਖ ਲੈ ਵੀ ਆਪਾਂ ਨੇ ਐਂ ਵੀ ਦੱਸਤਾ ਦੁਕਾਨ ਵਾਲਿਆਂ ਨੂੰ ਵੀ ਬਾਈ ਆਪਣਾ ਦੋ ਹਜ਼ਾਰ ਇੱਕੀ ਮਾਡਲ ਆ ਟਾਟਾ ਐਸ ਗੋਲਡ, ਤਾਂ ਵੀ ਨਹੀਂ ਉਹਦੀ ਤਾਰ ਮਿਲ ਰਹੀ ਹੈਗੀ।
ਹੂੰ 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 ਹੂੰ। ਯਾਰ ਇਹ ਮਿਲਣੀ ਚਾਹੀਦੀ ਵੈਸੇ ਇਹ ਵ- ਵੈਸੇ
ਇਹ ਅਸਲ ਦੇ ਵਿੱਚ ਨਾ ਬਾਈ ਟਾਟਾ ਐਸ ਗੋਲਡ ਦੀਆਂ ਜਿੰਨੀਆਂ ਗੱਡੀਆਂ ਦੋ ਹਜ਼ਾਰ ਇੱਕੀ ਤੋਂ ਬਾਅਦ ਵਾਲੀਆਂ ਆਈਆਂ ਨੇ, ਸਾਰੀਆਂ ਬੇਕਾਰ ਗੱਡੀਆਂ ਨੇ, ਮਾਰਕੀਟ ਜਮੀ ਡੈੱਡ ਕਰਤੀ ਇਹਨਾਂ ਨੇ।
ਹਾਂ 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 ਇਹ ਮਤਲਬ ਸਪੇਅਰ ਪਾਰਟ ਹੀ ਨਹੀਂ ਮਿਲਣਾ ਫਿਰ ਉਹ ਗੱਡ-
ਸਪੇਅਰ ਪਾਰਟ ਲੈਦਾ ਨਹੀਂ ਮਿਲਦਾ, ਦੂਜੇ ਨੰਬਰ ਤੇ ਸੈਂਸਰ ਵਾਲੀਆਂ ਕਰਤੀਆਂ।
ਹੂੰ ਹੂੰ।
ਸਲੈਂਸਰ ਸਾਲਾ ਜੇ ਚਲਾਉਂਦੇ ਆ ਮਾੜਾ ਮੋਟਾ ਸਾਫ਼ ਕਰਾ ਕੇ ਚਲਾਉਂਦੇ ਆ, ਦਸ ਦਸ ਪੰਦਰਾਂ ਹਜ਼ਾਰ ਰੁਪਏ ਲੱਗਦਾ ਸਲੈਂਸਰ ਸਾਫ਼ ਕਰਾਉਣ ਦਾ। ਜੇ ਉਹਨੂੰ ਚਲਾਉਂਦੇ ਆ ਸਲੈਂਸਰ ਸਾਫ਼ ਕਰਾ ਕੇ, ਤਾਂ ਥੋੜੀ ਦੇਰ ਬਾਅਦ ਉਹ ਫੇਰ ਡਿੱਪਰ ਦੇਣ ਲੱਗ ਜਾਂਦਾ ਵੀ ਤੁਹਾਡਾ ਸਲੈਂਸਰ ਬੰਦ ਆ।
ਅੱਛਾ। ਹੂੰ ਹੂੰ। ਅੱਛਾ।
ਸਾਲੀ ਜਾਂਦੀ ਜਾਂਦੀ ਅੱਧੇ ਰਸਤੇ 'ਚ ਬੰਦ ਹੋ ਜਾਂਦੀ ਹੈ ਗੱਡੀ।
ਇਹ ਮਤਲਬ ਕਾਮਯਾਬ ਹੀ ਨਹੀਂ ਹੈਗੀ ਗੱਡੀਆਂ।
ਜਮੀ ਵੀ ਕਾਮਯਾਬ ਨਹੀਂ ਹੈਗੀ, ਬੇਕਾਰ ਨੇ। ਦੁਕਾਨਾਂ ਭਰੀਆਂ ਖੜੀਆਂ ਨੇ।
ਇਹ ਸਮ
ਮੰਨ ਕੇ ਚੱਲ ਵੀ ਜੇ ਆਪਾਂ ਨੇ ਬਲੈਰੋ ਗੱਡੀ ਲੈਣ ਜਾਣਾ ਤੇ ਜੇ ਆਪਾਂ ਬਲੈਰੋ ਵਾਲਿਆਂ ਨੂੰ ਕਹਾਂਗੇ ਵੀ ਅਸੀਂ ਨੇ ਛੋਟਾ ਹਾਥੀ ਵਿੱਚ ਕਟਾਉਣਾ, ਉਹ ਪਹਿਲਾਂ ਹੀ ਹੱਥ ਬੰਨ ਦਿੰਦੇ ਨੇ।
ਹੂੰ ਹੂੰ। ਹਾਂ ਹਾਂ ਹਾਂ।
ਉਹ ਕਹਿੰਦੇ ਭੈਣ ਚੋ ਸਾਡੇ ਕੋਲੋਂ ਲੈ ਜਾਓ, ਸਾਡੇ ਕੋਲ ਸੌ ਸੌ ਛੋਟਾ ਹਾਥੀ ਖੜਾ ਕਹਿੰਦੇ।
ਉਹੀ ਹੈ, ਮਤਲਬ ਸਮਾਨ ਨਹੀਂ ਮਿਲਦਾ, ਮੇਨ ਗੱਲ ਤੇ ਇਹ ਹੈ।
ਹਾਂ ਹਾਂ, ਮਤਲਬ ਜਿਹੜੀ ਟਾਟਾ ਐਸ ਕੰਪਨੀ ਹੈ ਜਮੀ ਡੈੱਡ ਹੋ ਗਈ ਇਹ, ਸਿਰਫ ਆ ਜਮੀ ਫੁੱਦੂ ਗੱਲਾਂ ਕਰਕੇ।
ਇਹ ਮਤਲਬ ਜੇ- ਜੇ ਇਹ ਸੈਂਸਰ ਵਾਲਾ ਸਿਸਟਮ ਜਿਹੜਾ ਆ ਗਿਆ ਉਹ ਗਲਤ ਆਇਆ ਹੈ।
ਸੈਂਸਰ ਵਾਲਾ ਸਿਸਟਮ ਅਸਲ ਦੇ ਵਿੱਚ ਲੋਡਿੰਗ ਗੱਡੀਆਂ ਦੇ ਉੱਤੇ ਨਹੀਂ ਚਾਹੀਦਾ ਹੈਗਾ।
ਹੂੰ
ਆਮ ਗੱਡੀਆਂ ਦੇ ਉੱਤੇ ਚਲੋ ਸੈਂਸਰ ਵਾਲਾ ਸਿਸਟਮ ਚੱਲਦਾ ਹੈ, ਲਾਗੂ ਹੁੰਦਾ ਹੈ, ਸਾਰਾ ਕੁਝ ਠੀਕ ਆ, ਓਕੇ ਆ।
ਹੂੰ ਹੂੰ ਹੂੰ।
ਪਰ ਜਿਹੜੀ ਲੋਡਿੰਗ ਗੱਡੀ ਹੈ ਉਹਦੇ ਉੱਤੇ ਤਾਂ ਤੈਨੂੰ ਪਤਾ ਹਰ ਇੱਕ ਬੰਦੇ ਨੇ ਡਰਾਈਵਰ ਰੱਖ ਕੇ ਕੰਮ ਲੈਣਾ ਆ।
ਲੈਣਾ, ਸਹੀ ਗੱਲ ਹੈ।
ਡਰਾਈਵਰ ਨੇ ਤੈਨੂੰ ਪਤਾ ਵੀ ਫਿਰ ਡਰਾਈਵਰ ਨੇ ਮਨਾਈਆਂ ਕਰਨੀਆਂ ਨੇ,
ਉਹ ਤਾਂ ਹੈ ਹੀ ਹੈ।
ਤੇ ਫਿਰ ਮਾਲਕ ਨੂੰ ਬਸ ਫਿਰ ਕਿਤੇ ਕਿਤੇ ਉਹ ਰੋਟੀ ਜੁੜਦੀ ਆ ਭੈਣ ਚੋ, ਜਿਹੜੇ ਕਿ ਜਿਹਦੇ ਕੋਲ ਛੋਟਾ ਮਤਲਬ ਆ ਸੈਂਸਰ ਵਾਲੀਆਂ ਗੱਡੀਆਂ ਨੇ, ਲੋਡਿੰਗ ਵਾਲੀਆਂ ਆ, ਉਹਨੂੰ ਵਿਆਹ ਛਿੜਿਆ ਰਹਿੰਦਾ ਵੀ ਕਦੇ ਭੈਣ ਚੋ, ਹਾਂ, ਕਦੇ ਬੰਬੇ ਨੂੰ ਲੰਘ ਜਾ, ਕਦੇ ਗੁਹਾਟੀ ਨੂੰ ਲੰਘ ਜਾ ਭੈਣ ਚੋ, ਸਮਾਨ ਲੈ ਕੇ ਮਿਸਤਰੀ ਨਾਲ ਲੱਦ ਕੇ ਗੱਡੀ ਦੇ।
ਹੂੰ। ਇਹ ਇਹ ਆਹ ਖਰਾਬ ਨਾ ਹੋ ਜਾਵੇ, ਆਹ ਨਾ ਹੋ ਜਾਵੇ। ਸਹੀ ਸਹੀ ਗੱਲ ਹੈ।
ਬਸ ਆਹ ਕੰਮ ਖਾੜੇ ਛੇੜੇ ਰਹਿੰਦੇ ਨੇ।
ਬਾਈ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਮਿਸਤਰੀ ਕੋਲ ਛੋਟਾ ਹਾਥੀ ਖੜਿਆ ਹੋਇਆ ਸਾਡਾ, ਠੀਕ ਹੈ ਜੀ। ਮਿਸਤਰੀ ਦੀ ਵੀ ਸਲਾਹ ਲੈਂਦੇ ਆ ਬਾਈ ਇਹਦਾ ਕਿੱਥੇ ਮਿਲੂਗਾ ਸਪੇਅਰ ਪਾਰਟ, ਠੀਕ ਹੈ ਜੀ।
ਹੁਣ ਕਹਿ ਤਾਂ ਮਿਸਤਰੀ ਨੇ ਵੀ ਜ਼ਿਆਦਾ ਇੱਥੇ ਸਰਹੰਦ ਲੈ ਜਾਓ ਇਹਨੂੰ, ਤਾਰਾਂ ਖੋਲ ਕੇ ਦਿੰਨਾ ਮੈਂ, ਜਾਂ ਤਾਂ ਸਰਹੰਦ ਤੋਂ ਮਿਲ ਜਾਣਗੀਆਂ।
ਚਲੋ। ਹੈਂ,
ਜੇ ਸਰਹੰਦ ਤੋਂ ਨਾ ਮਿਲੀਆਂ ਤਾਂ ਫਿਰ ਤਾਰਾਂ ਨਾਲ ਲੈ ਕੇ ਜਾਇਓ, ਜਾਂ ਪਟਿਆਲੇ ਤੋਂ ਮਿਲਣਗੀਆਂ ਜਾਂ ਖੰਨੇ ਤੋਂ ਮਿਲਣਗੀਆਂ।
ਠੀਕ ਹੈ। ਹੂੰ, ਉਹੀ ਹੈ। ਮਤ
ਵੀ ਦੱਸੋ ਹੁਣ ਭੈਣ ਜੋ ਇੱਕ ਛੋਟੀਆਂ ਜਿਹੀਆਂ ਮਾਮੂਲੀ ਜਿਹੀਆਂ ਤਾਰਾਂ ਲਈ ਕਿੰਨੇ ਕੁ ਦੀ ਹੋਣੀ ਆ ਤਾਰ?
ਸਾਨੂੰ
ਮਸਾਂ ਹਜ਼ਾਰ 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 ਪੰਦਰਾਂ ਸੌ ਦੀਆਂ ਦੋ ਤਾਰਾਂ ਹੋਣੀਆਂ ਨੇ, ਤੇ ਉਹਦੇ ਲਈ ਭੈਣ ਚੋ ਘੁੰਮਣਾ ਪੈ ਜਾਣਾ ਸੌ ਕਿਲੋਮੀਟਰ ਉੱਧਰ ਨੂੰ ਜਾਂ ਸੌ ਕਿਲੋਮੀਟਰ ਉੱਧਰ ਨੂੰ।
ਉਹਦੀ ਤਾਰਾਂ ਹੋਣੀ ਹੈ, ਸਹੀ ਗੱਲ ਹੈ। ਹੂੰ, ਉਹ ਤਾਂ ਹੈ ਹੀ ਹੈ। ਚਲੋ ਬਾਈ, ਤੁਹਾਨੂੰ ਦਿਖਾਉਂਦੇ ਆ, ਮਿਸਤਰੀ ਕੋਲ ਜਾ ਰਹੇ ਹਾਂ ਅਸੀਂ ਤੇ ਛੋਟਾ ਹਾਥੀ ਵੀ ਦਿਖਾਉਂਦੇ ਆ ਤੁਹਾਨੂੰ। ਉਹ ਤਾਰਾਂ ਖਰਾਬ ਹੋ ਗਈਆਂ ਸੀ।
ਆਹੀ ਤਾਰਾਂ ਲੈ ਕੇ ਆਉਣੀਆਂ ਨੇ, ਇਹ ਟੁੱਟ ਗਈ ਹੈ, ਕਿਉਂਕਿ ਜਾਮ ਪਈਆਂ ਹੋਈਆਂ ਨੇ। ਹੈ
ਕਿਹੜੇ ਜੱਗੀ ਆ ਹੋ ਗਿਆ ਇਹ ਵੀਰੇ? ਉਰੇ ਤੋਂ ਮਿਲਣੀਆਂ ਨਹੀਂ ਤਾਰਾਂ, ਉਰੇ ਤੋਂ ਮਿਲੂਗੀਆਂ ਨਹੀਂ।
ਹੈਲੋ ਅਮਨ ਤੋਂ। ਹਾਂ,
ਚੱਲ ਫਿਰ।
ਇਹ ਡਰਾਈਵਰ ਦੀ ਫੋਟੋ ਬਣਾ। ਡਰਾਈਵਰ
ਇਹ ਸਾਡਾ ਡਰਾਈਵਰ ਜੀ,
ਡਰਾਈਵਰ ਸਾਹਿਬ, ਡਰਾਈਵਰ ਦੀ ਫੋਟੋ ਬਣਾਓ। ਇਹ ਡਰਾਈਵਰ ਆ ਖੁਸ਼ੀਆ। ਇਹ ਬੰਦੇ ਨੇ ਤਾਰਾਂ ਤੋੜਤੀਆਂ, ਐਡੀ ਮੋਟੀ ਤਾਰ ਤੋੜਤੀ। ਇਹ ਦੇਖ ਲੈ ਵੀ ਐਡੀ ਮੋਟੀ ਤਾਰ ਇਹਨੇ ਜ਼ੋਰ ਮਾਰ ਕੇ।
ਇਹ ਸਾਡੇ ਖੁਸ਼ੀ ਨੇ ਆ ਭਾਈ ਤਾਰ ਤੋੜਤੀ। ਇਹ ਬਾਈ ਸਾਡਾ ਛੋਟਾ ਹਾਥੀ, ਇਹਦੀ ਕਲੱਚ ਦੀਆਂ ਤਾਰ ਟੁੱਟ ਗਈ ਸੀ, ਪਰ ਦੇਖਦੇ ਆ, ਮਿਸਤਰੀ ਕਹਿੰਦਾ ਉਰੇ ਤਾਂ ਤਾਰ ਮਿਲਣੀ ਨਹੀਂ ਤੇ ਸਰਹੰਦ ਪਤਾ ਕਰਨ ਚੱਲੇ ਆ। ਹੁਣ ਕਰਦੇ ਆ ਇਹਦਾ ਪਤਾ। ਇਹ ਮਤਲਬ ਜਿਹੜੀ ਸੈਂਸਰ ਵਾਲੀ ਗੱਡੀ ਆਂਦੀ ਹੈ ਇਹਦੀ ਟਾਟਾ ਦੀ, ਇਹ ਬਹੁਤ ਔਖਾ ਇਹਦਾ ਸਪੇਅਰ ਪਾਰਟ ਮਿਲਦਾ। ਅਸੀਂ ਚੱਲੇ ਆ ਹੁਣ ਸਰਹੰਦ ਪਤਾ ਕਰਨ ਤਾਰ ਦਾ। ਮੈਂ ਚੱਲ ਉੱਥੇ ਪਤਾ ਕਰ ਲਈਏ, ਉਰੇ ਤਾਂ ਮਿਲੀ ਨਹੀਂ ਤਾਰ ਬੱਦੀ ਤੋਂ। ਜੱਗੀ ਆ ਕਿਤਾਬਾਂ ਵੀ ਪੜ੍ਹਦਾ ਹੈ?
ਇਹ ਬਈ ਹਾਂ, ਇਹ ਕਿਤਾਬ ਦਾ ਨਾਮ ਆ ਮੈਂ ਤੈਨੂੰ ਫਿਰ ਮਿਲਾਂਗੀ।
ਅੱਛਾ ਜੀ,
ਹਾਂ, ਦੂਜੀ ਦੂਜੀ ਕਿਤਾਬ ਹੈਗੀ ਆ ਇੱਕ ਉਦਾਸ ਕਿਤਾਬ।
ਕਿੰਨੇ ਸਾਲ ਹੋ ਗਏ ਪੜ੍ਹਦੇ ਨੂੰ? ਓਕੇ।
ਦੋਵੇਂ ਕਿਤਾਬਾਂ ਹੈਗੀਆਂ ਨੇ ਅੰਮ੍ਰਿਤਾ ਪ੍ਰੀਤਮ ਦੀਆਂ ਲਿਖੀਆਂ ਹੋਈਆਂ।
ਬਾਈ ਅਸੀਂ ਹੁਣ ਚੱਲੇ ਆ ਸਰਹੰਦ ਨੂੰ। ਉਰੇ ਤੇ ਮਿਸਤਰੀ ਕਹਿੰਦਾ ਮੁਸ਼ਕਲ ਹੀ ਆ ਤਾਰ ਮਿਲਣੀ, ਤੇ ਜਾ ਰਹੇ ਆ ਕਿਸੇ ਦੇ ਹੁਣ ਪਤਾ ਪੁਤਾ ਕਰਕੇ ਆਉਂਦੇ ਆ ਦੁਕਾਨਾਂ 'ਚ, ਇਹ ਮਿਲਦੀ ਹੋਈ, ਨਹੀਂ ਤਾਂ ਤਕਰੀਬਨ ਖੰਨੇ ਜਾਂ ਮੰਡੀ ਗੋਬਿੰਦਗੜ੍ਹ ਕਹਿੰਦੇ ਨੇ ਮਿਲੂੰਗੀ। ਹੁਣ ਜਾ ਰਹੇ ਆ। ਸਾਡਾ ਵੀਰ ਹੈ, ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕੀਨ ਹੈ।
ਤੇ ਉਹਦੇ ਨਾਲ ਮੁੱਖ ਦੇ ਉੱਤੇ ਵਾਰ-ਵਾਰ ਲੱਟ ਡਿੱਗੀ ਆ ਰਹੀ ਸੀਗੀ, ਤੇ ਉਹ ਚੀਜ਼ ਨੂੰ ਬਿਆਨ ਕਰਦਾ ਇੱਕ ਸ਼ੇਅਰ ਆ।
ਓਕੇ।
ਇੱਕ ਮਿੰਟ, ਮੈਂ ਮੋੜ ਮੋੜ ਲਾਂ ਗੱਡੀ ਦਾ ਪਹਿਲਾਂ, ਕਿਤੇ ਆਪਣਾ ਸ਼ੇਅਰ ਬਣ ਜੂਵੇ। ਤੇ ਸ਼ੇਅਰ ਹੈਗਾ ਆ ਇਦਾਂ, ਕਹਿੰਦਾ ਮੇਰਾ ਖਿਆਲ ਹੈ ਕਿ ਤੇਰੀ ਜ਼ੁਲਫ ਪਰ ਇੱਕ ਗਜ਼ਲ ਲਿਖੂੰ, ਮੇਰਾ ਖਿਆਲ ਹੈ ਕਿ ਤੇਰੀ ਜ਼ੁਲਫ ਪਰ ਇੱਕ ਗਜ਼ਲ ਲਿਖੂੰ, तुम उसे उठाओ और वो फिर तेरे चेहरे पर आ जाए।
ਵਾਹ ਜੀ ਵਾਹ, ਵਾਹ ਜੀ ਵਾਹ।
तुम उसे उठाओ और वो फिर तेरे चेहरे पर आ जाए। और मैं तुम्हें कह दूं कि तू ना कर नादानियां इसे बार बार उठाने की, एक जुल्फ ही आज वजह है तुझे गजल सुनाने की।
ਹੂੰ। ਵਾਹ ਜੀ ਵਾਹ, ਬਹੁਤ ਸੋਹਣਾ ਬਾਈ। ਸਾਡਾ ਬੰਦਾ ਜਗਦੀਪ ਸਿੰਘ ਜੱਗੀ ਸ਼ੇਰ ਵੀ ਲਿਖਦਾ ਹੈ ਤੇ ਕਿਤਾਬਾਂ ਵੀ ਬਹੁਤ ਪੜ੍ਹਦਾ ਹੈ, ਤਾਂ ਬੰਦਾ ਮਿਹਨਤੀ ਵੀ ਬਹੁਤ ਹੈ।
ਧੰਨਵਾਦ ਜੀ, ਧੰਨਵਾਦ। ਟਾਟਾ ਐਸ ਗੋਲਡ।
ਛੋਟੀ ਰਹਿ ਜਾਣੀ ਆ ਜੱਗੀ, ਇਹ ਬ- ਬੜੀ ਹੈ, ਲੰਬੀ ਹੈ।
ਸਾਢੇ ਬਾਰਾਂ, ਇੱਕ, ਦੋ, ਢਾਈ, ਤਿੰਨ ਵਜੇ ਨੂੰ ਆ ਜੂਗੀ ਇਹ ਚੀਜ਼। ਉਹ ਆ ਤਾਰਾਂ ਜੀਆਂ ਨੇ ਛੋਟੀ, ਇੱਕ ਆਟੋ ਦਾ ਸਪੇਅਰ ਪਾਰਟ ਜਾਇਆ, ਉਹ ਬਸ ਚੱਕ ਕੇ ਲਿਆ ਕੇ ਦੇਣਾ।
ਜੱਗੀ, ਕਿੰਨਾ ਜਿਹਾ ਟਾਈਮ ਲੱਗ ਜਾਣਾ ਵੈਸੇ?
ਬਾਈ, ਤਿੰਨ ਘੰਟੇ ਲੱਗਣਗੇ ਹਜੇ। ਪੱਚੀ ਸੌ ਰੁਪਏ ਦੀਆਂ ਦੋ ਤਾਰਾਂ ਪਈਆਂ ਨੇ ਕਲੱਚ ਵਾਲੀਆਂ।
ਅੱਛਾ, ਹਾਂ।
ਮਤਲਬ ਆਪਣੀ ਤਾਂ ਦਿਹਾੜੀ ਗਈ ਸਮਝ ਲੈ, ਆਪਣੀਆਂ ਤਾਂ ਦੋ ਦਿਹਾੜੀਆਂ ਚਲੇ ਗਈਆਂ।
ਹੂੰ ਹੂੰ
ਤੇ ਬਾਕੀ ਅੱਗੇ ਫਰਦਰ ਕਾਰਵਾਈ ਦੇਖਦੇ ਆ ਕਿਆ ਹੁੰਦੀ ਆ।
ਠੀਕ। ਜੱਗੀ, ਤਾਰਾਂ ਤੇ ਮਿਲ ਗਈਆਂ ਹੁਣ। ਹੁਣ ਹਾਂ,
ਤਾਰਾਂ ਮਿਲੀਆਂ ਕਿੱਥੇ ਹਜੇ ਬਾਈ, ਹਜੇ ਤਿੰਨ ਘੰਟੇ ਦਾ ਟਾਈਮ ਦਿੱਤਾ ਆ।
ਅੱਛਾ, ਇਸ ਤੋਂ ਬਾਅਦ ਹੁਣ ਆਪਾਂ ਚੱਲੀਏ ਕਿੱਧਰ?
ਪੈਸੇ ਪੈਸੇ ਆਪਾਂ ਪਾਇਆ ਇਹ ਪੱਚੀ ਸੌ ਰੁਪਈਆ।
ਓਕੇ, ਮਤਲਬ ਬਹੁਤ ਔਖੀਆਂ ਮਿਲੀਆਂ ਨੇ ਬਾਈ ਤਾਰਾਂ, ਬਹੁਤ ਔਖੀਆਂ ਮਿਲੀਆਂ ਨੇ।
ਹੁਣ ਆਪਾਂ ਹਾਂ ਹੁਣ ਆਪਾਂ
ਉਹ ਵੀ ਲੁਧਿਆਣੇ ਤੋਂ ਆਉਣੀਆਂ ਆਉਣੀਆਂ ਨੇ ਤਾਰਾਂ ਅੱਜ, ਉਹ ਵੀ ਘੱਟੋ ਘੱਟ ਤਿੰਨ ਘੰਟੇ ਮੰਨ ਕੇ ਚੱਲੋ। ਹੁਣ ਹੁਣ ਫਿਰ ਆਪਾਂ ਹੁਣ ਚੱਲੀਏ ਕਿੱਥੇ?
ਤਿੰਨ ਘੰਟੇ ਲੱਗ ਜਾਣੇ ਨੇ।
ਤਿੰਨ ਘੰਟੇ ਜਿਹੜੇ ਆਪਾਂ ਟਾਈਮ ਖਰਾਬ ਕਰਨਾ।
ਹੁਣ ਹੁਣ ਆਪਾਂ ਪੰਜਾਬ ਦੀ ਆਨ ਬਾਨ ਸ਼ਾਨ ਸ਼ਾਨ ਹਨਾ, ਜਿਹੜੀ ਆਪਾਂ ਪਹਿਲਾਂ ਸਵੇਰੇ ਉੱਠਦੀ ਸਾਰ ਇੱਕ ਚਾਹ ਦੀ ਕੱਪੀ ਲੈਂਦੇ ਹੁੰਦੇ ਆ।
ਹੂੰ ਹੂੰ ਹਾਂਜੀ,
ਹੁਣ ਆਪਾਂ ਆਏ ਆ ਚਾਏ ਸੂਟਾ ਬਾਰ ਤੇ ਆਏ ਆ। ਚਾਹ ਸੂਟਾ ਬਾਰ ਤੇ ਆਪਾਂ ਇੱਕ ਇੱਕ ਕੱਪ ਚਾਹ ਦਾ ਚਾਹ ਪੀਨੇ ਆਪਾਂ, ਇੱਕ ਇੱਕ ਕੱਪ ਚਾਹ ਦਾ ਪੀਨੇ ਆ।
ਠੀਕ। ਚਾਹ ਪੀ ਕੇ ਮਾੜਾ ਜਿਹਾ ਸਰੀਰ ਜਾ ਚਤਨ ਜਾ ਹੋ ਜੂ।
ਹਾਂ, ਚਾਹ ਆਪਾਂ ਕਿਹੜੀ ਪੀਏ ਤੂੰ ਦੱਸ?
ਚੱਲਦੇ, ਕਿਹੜੀ ਮਰਜ਼ੀ ਮਿਲ ਜਾਵੇ, ਚਾਹ ਤੇ ਚਾਹ ਆ ਜੱਗੀ।
ਕੇਸਰ ਵਾਲੀ ਚਾਹ ਪੀਏ? ਚਾਹ ਤੇ ਚਾਹ ਹੀ ਆ। ਚੱਲ ਆਪਾਂ ਫਿਰ ਦੇਖਦੇ ਆਂ, ਫਿਰ ਅੱਜ ਚਾਹ ਦੇਖਦੇ ਆਂ।
ਹਾਂ, ਠੀਕ ਹੈ। ਬਾਈ ਕਹਿੰਦਾ ਚਾਹ ਪੀਣੀ ਆ, ਚਾਹ ਸੂਟਾ ਬਾਰ ਆ। ਚੱਲਿਆ ਮੇਰਾ ਵੀਰ।
ਚਾਹ ਕੇਸਰ ਚਾਹ, ਰੋਜ਼ ਚਾਹ ਤੇ ਅੱਗੇ ਆ ਗਈ ਚਾਕਲੇਟ ਚਾਏ, ਇਲਾਚੀ ਚਾਏ, ਮਸਾਲਾ ਚਾਏ।
ਹੂੰ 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 ਹੁਣ ਅਸੀਂ ਬਾਈ ਉਲਝੇ ਹੋਏ ਆ, ਇਹ ਪੀਤੀ ਕਿਹੜੀ ਜਾਵੇ।
ਪੀਤੀ ਕਿਹੜੀ ਜਾਵੇ
ਚਲੋ।
ਤੇ ਜੇ ਉਹ ਪੀਏ ਜਿਹਦੇ ਨਾਲ ਕੰਮ ਵੀ ਹੋਵੇ।
ਹੂੰ ਚਲੋ ਠੀਕ ਹੈ।
ਖਾਣ ਦੀ ਕਰ ਤੇ ਦੂਜੇ ਨੰਬਰ ਦੇ ਉੱਤੇ ਆਪਣਾ ਕੀ ਕਹਿੰਦੇ ਆ, ਕੁਛ ਖਾਣ ਨੂੰ ਵੀ ਸਨੈਕਸ ਵਗੈਰਾ,
ਖਾਣ ਨੂੰ ਕੀ?
ਦੇਖ ਲਓ, ਸੈਂਡਵਿਚ ਵਗੈਰਾ, ਫਰਾਈਜ਼ ਵਗੈਰਾ।
ਉਹ ਸੈਂਡਵਿਚ ਵਗੈਰਾ ਖਾਣੇ ਆ ਜਾਂ ਫਰੈਂਚ ਫਰਾਈਜ਼?
ਫਰਾਈ ਉਹ ਕਰਾ ਲੈਣੇ।
ਫਰੈਂਚ ਫਰਾਈਜ਼ ਵਗੈਰਾ ਕਰ ਦਿਓ ਜੀ। ਉਹ ਕਿਹੜੇ ਕਿਹੜੇ ਨੇ ਜੀ?
ਫਰਾਈਜ਼ ਕਿਹੜੇ ਕਰਨੇ ਆ ਜੀ? ਸਿੰਪਲ ਹੈ, ਪੈਰੀ ਪੈਰੀ ਹੈ, ਲੋਡਡ ਹੈ।
ਸਿੰਪਲ ਆ,
ਪੈਰੀ ਪੈਰੀ ਹੈ, ਲੋਡਡ ਹੈ।
ਮਤਲਬ ਕਿ
ਲੋਡਡ ਉੱਦਾਂ ਦੇ ਆ, ਲੋਡਡ ਇੱਦਾਂ ਦੇ ਆ।
ਸਰ, ਸਿੰਪਲ ਸੋਲਟਡ ਹੋਣਗੇ ਜੀ।
ਹਾਂਜੀ, ਪੈਰੀ ਪੈਰੀ 'ਚ ਪੈਰੀ ਪੈਰੀ ਮਸਾਲਾ ਆਏਗਾ, ਉਹ ਥੋੜ੍ਹੇ
ਸਪਾਈਸੀ ਹੋਣਗੇ, ਉਹ ਕਰ ਦਿਓ।
ਸਪਾਈਸੀ ਟਾਈਪ।
ਉਹ ਕਰਦੀ ਹੋਰ ਜੀ?
ਹਾਂਜੀ, ਬਸ ਇੱਕ ਉਹ ਕਰ ਦਿਓ।
ਬਸ ਆ ਕਰ।
ਹੋਰ ਜੀ?
ਪਰ ਮੈਂ ਕਿਹਾ ਇੱਕ ਉਹ ਕਰ ਦੇ।
ਬਾਈ ਸਾਡਾ ਆਰਡਰ ਹੋ ਗਿਆ ਤਿਆਰ, ਅਸੀਂ ਹੁਣ ਪੀਣ ਲੱਗੇ ਦੋਨੇ ਭਰਾ ਚਾਹ। ਇਹ ਲਾ ਰਿਹਾ ਹਿਸਾਬ ਕਿਤਾਬ। ਜੱਗੀ, ਕਾਹਦਾ ਹਿਸਾਬ ਲੱਗ ਰਿਹਾ?
ਇਹ ਬਾਈ ਆਪਾਂ ਸਰਕਲ ਦੇ ਪ੍ਰਧਾਨ ਬਣੇ ਹੋਏ ਆ, ਪ੍ਰਧਾਨਾਂ ਦਾ ਗਰੁੱਪ ਬਣ ਰਿਹਾ ਆ।
ਹੂੰ ਹੂੰ ਹੂੰ
ਉਹ ਉਹਨਾਂ ਨੂੰ ਦੱਸ ਰਿਹਾ ਸੀਗਾ ਵੀ ਆਪਣਾ ਗਰੁੱਪ ਬਣਾਓ।
ਓਕੇ।
ਹੈਲੋ
ਬੱਚਿਆਂ ਵਾਸਤੇ ਆ ਛਤਰੀ ਦੇਖਣ ਲੱਗੇ ਆ, ਇਹ ਸਕੂਲ ਨੂੰ ਜਾਂਦੇ ਨੇ, ਬਹੁਤ ਔਖਾ ਹੁੰਦਾ। ਛਤਰੀ ਦਾ ਰੇਟ ਕੀ ਹੈ?
ये दो सौ रुपये की है, एक सौ चालीस की ऊपर है।
ਉੱਪਰ ਵਾਲੀ ਛੋਟੀ ਤੇ ਬੜੀ ਜਾਇਜ਼ ਜਾਇਜ਼ ਆਪਣੇ ਵਾਸਤੇ।
एक सौ चालीस, ये दो सौ है। और दस घट दे दियो।
ਉਹ ਨਹੀਂ, ਤਿੰਨ ਸੌ ਰੁਪਈਆ ਦੇ ਦਿੰਦਾ ਇਹਨਾਂ ਦਾ ਦੋਨਾਂ ਦਾ, ਤਿੰਨ ਸੌ।
हाँ, इतना तो बस सौ रुपये ले सो जाना तो
ਉਹ ਇੰਨਾ ਦਾ ਕਰ ਸਕਦਾ ਲੈਸ। ਹਾਂ,
बीस रुपये घट दे दियो और तीन सौ अस्सी का।
ਵਧੀਆ ਕੱਪੜਾ ਹੈ,
ਨਾ ਕਿੰਨੇ ਦੀ?
ਕੱਪੜਾ ਵਧੀਆ।
कपड़ा बढ़िया है, चेक करके देखो, पतले कपड़े वाली नहीं है, बढ़िया में ही।
ਉਹ ਜਾਇਜ਼ ਜਾਇਜ਼ ਦੱਸ ਕਿੰਨੇ ਲੈਣੇ ਆ?
तीन सौ अस्सी कर दीजिए, तीन सौ अस्सी दे दीजिए।
ਹੈਂ? ਚਲੋ ਬਾਈ, ਸੌਦਾ ਸਾਡਾ ਤਿੰਨ ਸੌ ਅੱਸੀ ਚ ਹੋਇਆ। ਇਹ ਬੱਚੇ, ਇਹ ਬਾਈ ਜੀ ਮਾਤਾ ਗੁਜਰੀ ਕਾਲਜ ਕਿਹੜਾ ਕਿਹੜਾ ਪੜ੍ਹਿਆ ਉਰੇ, ਉਹ ਦੱਸਿਓ ਜਰੂਰ ਕਮੈਂਟਾਂ 'ਚ।
ਨਹੀਂ ਨਹੀਂ
ਇਹ ਮਾਤਾ ਗੁਜਰੀ ਕਾਲਜ, ਇੱਥੇ ਆਪਣਾ ਤਰਸੇਮ ਜੱਸੜ ਬਾਈ ਵੀ ਪੜ੍ਹ ਕੇ ਗਏ ਨੇ।
ਬਾਬਾ ਜੀ,
ਠੀਕ ਹੈ ਜੀ, ਅਸੀਂ ਪਹੁੰਚ ਗਏ ਸ਼੍ਰੀ ਫਤਿਹਗੜ੍ਹ ਸਾਹਿਬ। ਇਹ ਆਪਣਾ ਗੁਰਦੁਆਰਾ ਸਾਹਿਬ ਹੈ ਮੇਨ। ਠੀਕ ਹੈ ਜੀ। ਇਹ ਮਤਲਬ ਜਦੋਂ ਉਰੇ ਫਾਟਕ ਬੰਦ ਹੋ ਜਾਂਦਾ ਤਾਂ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਹੈ, ਤਾਂ ਸਿੰਗਲ ਰੋਡ ਹੈ, ਉਹਦੇ ਕਰਕੇ ਇਹ ਬਹੁਤ ਜਾਮ ਹੋ ਜਾਂਦਾ ਉਰੇ। ਇਹ ਆ ਫਤਿਹਗੜ੍ਹ ਸਾਹਿਬ ਦੇ ਦਰਸ਼ਨ ਕਰੋ। ਠੀਕ ਹੈ ਜੀ। ਤੇ ਮੀਂਹ ਵੀ ਬਹੁਤ ਪੈ ਰਿਹਾ ਸੀ। ਔਰ ਭਾਈ ਸਾਹਿਬ, ਕੀ ਮਸਲਾ ਹੋਇਆ ਤਾਰ ਦਾ?
ਤਾਰ ਦਾ ਮਸਲਾ ਯਾਰ ਬੜਾ ਗੰਭੀਰ ਚੱਲ ਰਿਹਾ ਆ।
ਹੂੰ
ਪਹਿਲਾਂ ਤਾਂ ਤਾਰ ਵਾਲਾ ਕਹਿੰਦਾ ਸੀਗਾ ਵੀ ਤਕਰੀਬਨ ਅਸੀਂ ਲੁਧਿਆਣੇ ਤੋਂ ਬੱਸ ਦੇ ਵਿੱਚ ਰੱਖਤੀ ਤੇ ਤਾਰ ਉੱਥੋਂ ਆ ਰਹੀ ਆ, ਤੇ ਹੁਣ ਦੁਬਾਰਾ ਉਹਨੇ ਸਾਨੂੰ ਢਾਈ ਘੰਟੇ ਦਾ ਟਾਈਮ ਦਿੱਤਾ ਸੀ ਆਪਾਂ ਨੂੰ, ਤੇ ਦੋ ਚਾਹਾਂ ਪੀ ਕੇ ਚਾਹ ਸੂਟਾ ਬਾਰ ਦੇ ਵਿੱਚ ਦੁਬਾਰਾ ਅਸੀਂ ਉੱਥੇ ਜਾ ਕੇ ਦੁਬਾਰਾ ਗਏ ਆ ਹੁਣ ਆਪਾਂ।
ਹਾਂਜੀ। ਹੂੰ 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 ਹੂੰ
ਤੇ ਹੁਣ ਉਹ ਫੇਰ ਕਹਿੰਦਾ ਵੀ ਹਜੇ ਤਕਰੀਬਨ ਦੋ ਘੰਟੇ ਲੱਗ ਜਾਣੇ ਨੇ ਹਜੇ ਹੋਰ,
ਇਹ ਮਤਲਬ ਲੁਧਿਆਣੇ ਤੋਂ ਆਣੀ ਆ,
ਲੁਧਿਆਣੇ ਤੋਂ ਆਉਣੀ ਆ। ਤੇ ਹੁਣ ਫਿਰ ਅਸੀਂ ਵਾਪਸ ਨੂੰ ਘਰ ਨੂੰ ਚੱਲੇ ਆ ਹੁਣ ਦੁਬਾਰਾ ਦੋ ਤਿੰਨ ਘੰਟੇ ਤੱਕ ਫੇਰ ਦੁਬਾਰਾ ਸਰਹੰਦ ਆਵਾਂਗੇ,
ਘਰ ਨੂੰ ਚੱਲੇ ਆ। ਤੇ
ਦੁਬਾਰਾ ਜਾ ਕੇ ਉੱਥੋਂ ਤਾਰ ਲੈ ਕੇ ਆਵਾਂਗੇ।
ਹੂੰ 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 ਹੂੰ
ਤੇ ਬਾਕੀ ਦੇਖੋ ਦੋ ਗੇੜੇ ਪੈ ਗਏ, ਪੱਚੀ ਸੌ ਦੀ ਤਾਰ ਆ, ਚਾਹਾਂ ਹੋ ਗਈਆਂ।
ਤੇ ਬਾਈ ਕਹਿਣ ਦਾ ਮਤਲਬ ਸੈਂਸਰ ਵਾਲਾ ਜਿਹੜਾ ਛੋਟਾ ਹਾਥੀ ਆ, ਇਹ ਉਹਦੇ ਆਪਾਂ ਨੂੰ ਸਪੇਅਰ ਪਾਰਟ ਨਹੀਂ ਮਿਲਦਾ ਬਹੁਤ।
ਪਰ ਜਿਹੜੇ ਜਿਹੜੇ ਬੰਦੇ ਕੋਲ ਸੈਂਸਰ ਵਾਲਾ ਛੋਟਾ ਹਾਥੀ ਆ, ਬਾ ਉਹਨੇ ਤਾਂ ਐ ਸਮਝ ਲਓ ਵੀ ਉਹਨੇ ਆਪਣੇ ਘਰਾਂ ਲਿਆ ਕੇ ਬੰਬ ਰੱਖ ਲਿਆ, ਹੁਣ ਫਟਿਆ ਹੁਣ ਫਟਿਆ, ਬਸ ਆਹੀ ਰਹਿੰਦਾ ਆ ਬਸ।
ਬਸ ਬਸ ਬਸ। ਹੂੰ ਇਹ ਕਹਿਣ ਦਾ ਮਤਲਬ ਬਾਈ ਅਸੀਂ ਵੀ ਲੈ ਕੇ ਫਸ ਗਏ ਸੀ ਕਿ ਉਹਨਾਂ ਨਾਲ ਤਾਂ ਵੇਚ ਸਕਦੇ ਆ, ਕਿਉਂ ਸਾਡਾ ਕੰਮ ਦੁੱਧ ਦਾ ਮੇਨ, ਠੀਕ ਹੈ ਜੀ। ਤੇ ਇਹ ਮਤਲਬ ਸਪੇਅਰ ਪਾਰਟ ਬਹੁਤ ਔਖਾ ਮਿਲਦਾ ਹੈ। ਬਾਈ ਇਹ ਹੈਗਾ ਸਾਡਾ ਛੋਟਾ ਹਾਥੀ, ਜਿਹਦੀ ਮਤਲਬ ਤਾਰ ਟੁੱਟ ਗਈ ਸੀ ਕਲੱਚ ਵਾਲੀ। ਇਹ ਉਹ ਅਸੀਂ ਪਤਾ ਕਰਨ ਗਏ ਸੀ, ਇਹ ਮਤਲਬ ਹਜੇ ਤੱਕ ਸਰਹੰਦ ਪਹੁੰਚੀ ਨਹੀਂ ਹੈਗੀ। ਇਹ ਹੁਣ ਸ਼ਾਮੀ ਪੰਜ ਵਜੇ ਜਾਵਾਂਗੇ। ਬਾਈ ਅਸੀਂ ਆਪਣੇ ਹੁਣ ਲੈ ਕੇ ਚੱਲੇ ਡਰਾਈਵਰ ਨੂੰ। ਇਹ ਸਾਡਾ ਡਰਾਈਵਰ ਹੈ ਖੁਸ਼ੀ, ਖੁਸ਼ੀ ਲਾਲ ਹੈ ਰਾਮ ਹੈ
ਨਾ ਨਾ ਖੁਸ਼, ਇਹਦਾ ਨਾਮ ਆ ਖੁਸ਼ ਦਿਲ।
ਖੁਸ਼ ਦਿਲ ਬਾਈ, ਇਹ ਬਹੁਤ ਖੁਸ਼ ਹੈ।
ਹਾਂ ਨਾ ਪਤਾ ਨਹੀਂ ਦਿਲ ਖੁਸ਼ ਆ। ਕੀ ਨਾਮ ਆ ਤੇਰਾ ਬਾਈ?
दिल खुश।
ਦੇਖ
ਇਹਦਾ ਨਾਮ ਆ ਦਿਲ ਖੁਸ਼। ਤੇ ਇਹ ਬੰਦੇ ਨੇ ਜ਼ੋਰ ਮਾਰਿਆ ਅੱਜ, ਜਿਹੜੀ ਚੀਜ਼ ਦਾ ਵਿਆਹ ਛਿੜਿਆ ਹੋਇਆ ਇਹ ਬੰਦੇ ਕਰਕੇ ਛਿੜਿਆ ਆ।
ਹੂੰ ਇਹਦੇ ਇਹਦੇ ਕਰਕੇ ਆ ਛੇੜ।
ਇਹ ਬੰਦੇ ਨੇ ਮਾਰਿਆ ਜ਼ੋਰ ਤੇ ਦੇਖ ਲੈ ਵੀ ਤਾਰੇ ਤੋੜਤੀ ਗੇਅਰ ਵਾਲੀ, ਕਲੱਚ ਵਾਲੀ।
ਹੂੰ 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 ਹੁਣ ਬਾਈ ਅਸੀਂ ਲੈ ਕੇ ਚੱਲੇ ਇਹਨੂੰ ਆਪਣੇ ਫਾਰਮ ਤੇ।
ਹੂੰ ਪਰ ਉਦਾਂ ਹੀ ਇਹ ਆਪਣਾ ਜਿਹੜਾ ਦਿਲਖੁਸ਼ ਮੁੰਡਾ ਆ, ਜਿੱਦਾਂ ਕਿ ਐਨ ਪੂਰਾ ਤਕੜਾ ਡਰਾਈਵਰ ਆ,
ਹੂੰ ਹੂੰ ਹੂੰ
ਟਰੈਕਟਰ, ਤੂੜੀ ਵਾਲੀਆਂ ਮਸ਼ੀਨਾਂ, ਗੱਡੀਆਂ ਗੁੱਡੀਆਂ, ਇਹ ਆਪਣੇ ਫਾਰਮ ਦਾ ਸਾਰਾ ਕੰਮ ਸਾਂਭਣ ਲੱਗਿਆ ਹੋਇਆ ਤੇ ਆਪਣੇ ਫਾਰਮ ਤੇ ਮੇਨ ਬੰਦਾ ਇਹੀ ਆ।
ਹੂੰ ਮਤਲਬ ਬਾਈ ਦੇਖੋ ਬਾਈ ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਇਹ ਵੀ ਮੁੰਡੇ ਦੀ ਉਮਰ ਕਿੰਨੇ ਕਿੰਨੇ ਸਾਲ ਦਾ ਤੂੰ
जी, ये इक्कीस साल का हूँ।
ਬਾਈ? ਇੱਕੀ ਸਾਲ ਦਾ, ਫੇਰ ਵੀ ਦੇਖੋ ਫੇਰ
ਇਹ ਇੱਕੀ ਸਾਲ ਦਾ ਹੋ ਗਿਆ। ਕਈ ਵਾਰ ਕੰਮ ਦੇ ਚੱਲਦੇ ਮੈਂ ਝਿੜਕ ਵੀ ਦਿੰਨਾ, ਆਪਣਾ ਬਹੁਤ ਸਾਰਾ ਸਤਿਕਾਰ ਕਰਦਾ, ਕਦੇ ਵਿਚਾਰਾ ਅੱਗੇ ਨਹੀਂ ਬੋਲਿਆ ਹੈਗਾ। ਤੇ ਜਦੇ ਜੇ ਕੋਈ ਗਲਤੀ ਹੋ ਜਾਂਦੀ ਹੈ, ਜਦੇ ਕਹਿ ਦਿੰਦਾ ਸਰਦਾਰ ਜੀ ਮੇਰੀ ਇੱਥੇ ਗਲਤੀ ਹੋ ਗਈ।
ਤੇ
ਆਪਾਂ ਵੀ ਇਹਨੂੰ ਕਹਿ ਦਿੰਦੇ ਆ ਵੀ ਚਲੋ ਠੀਕ ਹੈ, ਕੋਈ ਗੱਲ ਨਹੀਂ ਬੱਚੇ।
ਹੂੰ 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 ਦੇਖੋ ਆਹ ਉਮਰ ਹੁੰਦੀ ਹੈ ਖੇਡਣ ਖੁੱਡਣ ਦੀ, ਫੇਰ ਵੀ ਇਹ ਮਿਹਨਤ ਕਰ ਰਹੇ ਆ ਵੀਰੇ। ਇਹ ਮਿਹਨਤ ਦੇ ਵਿੱਚ ਕੋਈ ਸ਼ਰਮ ਨਹੀਂ ਹੈਗੀ। ਇੱਕੀ ਸਾਲ ਦੀ ਉਮਰ ਦੇ ਵਿੱਚ ਸਾਰਾ ਫਾਰਮ ਦਾ ਕੰਮ ਸਾਂਭੀ ਫਿਰਦਾ।
ਪਰ ਇੱਕ ਇੱਕ ਗੱਲ ਆ ਬਈ ਸੋਨੂੰ, ਆਪਾਂ ਨੇ ਇਹ ਬੰਦੇ ਨੂੰ ਕਹਿ ਤਾ ਇੱਕ ਗੱਲ ਵੀ ਤੇਰਾ ਦੋ ਤਿੰਨ ਸਾਲਾਂ ਦੇ ਵਿੱਚ ਵਿੱਚ ਇਹਦੇ ਵਾਸਤੇ ਆਪਾਂ ਨੇ ਚਲੋ ਕਈ ਪ੍ਰਵਾਸੀ ਬੰਦੇ ਨੇ ਚਲਾਕ ਵੀ ਬਹੁਤ ਨੇ, ਪਰ ਯਾਰ ਇਹ ਬੰਦਾ ਬਹੁਤ ਗੁੱਡ ਆ, ਇਹ ਉਹਨਾਂ ਵਰਗਾ ਨਹੀਂ ਹੈਗਾ।
ਹੂੰ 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 ਹੂੰ
ਤਾਂ ਸੋਚਦੇ ਆ ਵੀ ਆਪਾਂ ਇਹਦਾ ਇਹਦੀ ਫੁੱਲ ਸਪੋਰਟ ਕਰੀਏ।
ਉਹ ਤਾਂ ਹੈ ਹੀ ਆ, ਸਹੀ ਗੱਲ ਹੈ ਬਾਈ।
ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਕਈ ਪ੍ਰਵਾਸੀ ਆਪਾਂ ਸੁਣਨ ਚ ਆਉਂਦਾ ਆ ਬੰਦੇ ਬਹੁਤ ਹਰਾਮ ਪੋ ਕਰਦੇ ਨੇ, ਤੇ ਪਰ ਇਹ ਯਾਰ ਬੰਦਾ ਇਹ ਬਹੁਤ ਜ਼ਿਆਦਾ ਗੁੱਡ ਆ।
ਹਾਂ ਇਸ ਮਤਲਬ ਉਹੀ ਚੱਕਰ ਹੈ ਵੀਰ। ਚਲੋ ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।